Hey channel, welcome to my guys. Uh, hey, welcome channel to my guys. Uh, hey guys, channel to my welcome.
Hello guys,
ਕੀ ਹਾਲ ਚਾਲ ਨੇ ਸਾਰੇ? ਠੀਕ ਠਾਕ ਜੀ?
ਤੁਹਾਨੂੰ ਵੀਡੀਓ ਬਣਦੀ, ਵੀਡੀਓ ਬਣਦੀ ਤੁਹਾਨੂੰ ਪਤਾ ਲੱਗਾ।
ਆ ਵੀਰ ਨਾਲ ਦੇ ਪੇਪਰ ਆ ਗਏ।
ਹਾਏ, ਮੈਂ ਤਾਂ ਐਸਐਚਓ।
ਕੀ?
ਐਸਐਚਓ।
ਐਸਐਚਓ, ਐਸਐਚਓ, ਐਸਐਚਓ।
ਨਹੀਂ, ਚੁੱਪ, ਬਿਲਕੁਲ ਚੁੱਪ। Hashtag S H O.
ਤੇ ਵੀਰ ਭਰਾ, ਆਪਾਂ ਤੁਹਾਨੂੰ ਪਤਾ ਹੁਣ ਥੋੜੀ ਇੱਧਰ ਦੇਖੋ ਮੜਾ ਕਾਪੀ ਰਹੀ ਕਰਦੇ ਉਸਤਾਦ ਜੀ, ਹੁਣ ਪੜ੍ਹਾਈ ਵੱਲ ਬਿਜੀ
ਬਿਜੀ ਹੋ ਗਏ ਆ। ਰੜੀਆਂ
ਬਣਾਉਣੇ ਆ ਪੇਪਰ ਕਿਉਂਕਿ ਲਾਗੇ ਆ ਗਏ ਆ।
ਆਹੋ।
ਤੇ ਆਹ ਵੀਰਾਂ ਦੇ ਪੇਪਰ ਹੈਗੇ ਆ ਬਾਈ ਨੂੰ, ਤੇ ਸਾਡੇ ਪੇਪਰ ਹੈਗੇ ਜੀ ਛੇ ਨੂੰ।
ਬਾਈ ਨੂੰ।
ਛੇ ਨੂੰ।
ਤੇ ਸਾਡੇ ਸੈਂਟਰ ਦਾ- ਸਾਡੇ ਸੈਂਟਰ ਦਾ ਪਤਾ ਕੋਈ ਨਹੀਂ ਆ।
ਛੇ ਜੂਨ ਨੂੰ।
ਸਾਡੇ ਸੈਂਟਰ ਹੈਗਾ ਜੀ ਮਾਈ ਭਾਗੋ।
ਤੇ ਆਹ ਵੀਰਾਂ ਦੇ ਸੈਂਟਰ ਦਾ ਨਹੀਂ ਪਤਾ ਕੋਈ ਨਹੀਂ, ਇਹਨਾਂ ਦਾ ਵੀ ਪਤਾ ਹੀ ਆ ਤੁਹਾਨੂੰ ਕਿੰਨੇ ਕੁ ਪੜ੍ਹਦੇ ਆ।
ਬਸ ਬਸ।
ਤੇ ਆਹ ਵੀਰ ਨੂੰ ਤੁਹਾਨੂੰ ਪਤਾ ਹੀ ਆ।
ਸਾਡਾ ਪੱਕਾ ਕੱਚਾ ਹੀ ਆ।
ਆਹ ਹੈੱਡਫੋਨ ਲੱਗੇ ਬੋਲੇ ਆਏ, ਤੁਹਾਨੂੰ ਪਤਾ ਹੀ ਆ।
ਹਾਂ, ਸੁਣਦਾ ਇਹਨੇ ਸੁਣਦਾ ਕੁਝ ਹੈ ਜਸ਼ਨ।
ਸੌਂਦਾ ਕੋ ਖੜੀ ਭਾਈ
ਹਾਂਜੀ।
ਹੁਣ ਪਤਾ ਲੱਗਾ ਇਹਨੂੰ।
ਹੁਣ ਪਤਾ ਲੱਗ ਗਿਆ ਇਹਨੂੰ।
ਉੱਚੀ ਆਵਾਜ਼ ਦਿੱਤੀ ਨਾ ਤਾਂ ਕਰਕੇ
ਤਾਂ ਕਰਕੇ।
ਤਾਂ ਪਤਾ ਲੱਗਾ।
ਸੱਚੀ।
ਐਚ ਡੀ ਆਰ ਚ ਬਣਾ।
अच्छा, हमको सिखा रिया है।
ਉਹ ਵੀਰ ਆਪਣਾ ਆ ਗਿਆ ਵਾ। ਆਓ ਉਸਤਾਦ ਜੀ।
ਸਚਿਨ ਭਾਜੀ, ਚਾਨਣਾ ਪਾਇਆ ਜਾਵੇ।
ਵੱਡੇ ਤੇ ਜਾਣਨੇ ਪਈ ਨਾਲ ਇਹਨਾਂ ਨੂੰ।
ਆ ਵੱਡੇ ਤੇ ਚਾਨਣਾ ਪਾਓ ਜੀ, ਦੱਸੋ।
ਥੋੜਾ ਜਿਹਾ ਗੈਂਗਲੈਂਡ ਮੀਡੀਆ ਤੁਹਾਨੂੰ ਪਤਾ ਵੀਰ ਹੋਣਾ ਦਾ ਥੋੜਾ ਪਹੁੰਚ ਜ਼ਿਆਦੀ ਆ, ਤੇ ਤਾਂ ਕਰਕੇ ਆਪਾਂ ਹੁਣ ਇਹਨਾਂ ਸਾਡੀ ਪਾਰਟੀ ਵੱਖਰੀ, ਇਹਨਾਂ ਦੀ ਵੱਖਰੀ, ਤੇ ਜਿਹੜੀ ਗੈਂਗਲੈਂਡ ਮੀਡੀਆ ਉਹਨਾਂ ਦੀ ਪਾਰਟੀ ਵੱਖਰੀ ਕਰਨੀ ਆਪਾਂ, ਠੀਕ ਆ ਵੀਰ ਜੀ?
ਠੀਕ ਹੈ, ਠੀਕ ਹੈ।
ਤੇ ਵੀਰ ਜੀ, ਵੱਡੇ ਆਪਣਾ ਦੱਸ ਦਿਓ ਫਿਰ ਕਿੱਧਰ ਆ? ਪੰਦਰਾਂ ਅਗਸਤ ਨੂੰ ਆ, ਤੇ ਸਾਰੇ ਜਾਣੇ ਮੇਰੇ ਵੀਰ ਪਹੁੰਚ ਜਾਓ। ਤੇ ਆ ਜਿਹੜਾ ਮੇਰਾ ਵੀਰ ਵੀਡੀਓ ਬਣਾਉਂਦਾ ਉਹ ਵੀ ਪਹੁੰਚ ਜਾ, ਠੀਕ ਹੈ ਵੀਰ ਜੀ?
ਠੀਕ ਹੈ। ਸੱਦਾ ਪੱਤਰ ਕਦੋਂ?
ਆਪਾਂ ਮਿਲਦੇ ਆ
ਨੈਕਸਟ ਵਲੌਗ ਚ।
ਅਗਲੇ ਥੋੜੇ ਚਿਰ ਤੱਕ। ਥੋੜਾ ਬ੍ਰੇਕ ਲੈਨੇ ਆਪਾਂ।
ਪੇਪਰਾਂ ਤੋਂ ਬਾਅਦ।
ਪੇਪਰਾਂ ਤੋਂ ਬਾਅਦ ਨਹੀਂ, ਥੋੜਾ ਬ੍ਰੇਕ ਲੈਨੇ, ਫੇਰ ਬਣਾਉਣਾ ਵਲੌਗ।
ਚਲੋ ਠੀਕ ਹੈ।
ਰਿਪੀਟ ਕਰਨਾ।
Hello guys, hello guys, hello.
Hello hello ਤੇ ਬੜਿਆ ਵਾ।
ਕੀ ਗੱਲ ਆ, ਤੈਨੂੰ ਪਤਾ ਲੱਗਣ ਡਿਆ? ਆਪਣੀ ਆਡੀਅੰਸ ਆਈ ਆਪਣੇ ਗਾੜੀ, ਤੂੰ ਗੇਮ ਨਾ ਖੇਡੋ, ਆਹ ਗੇਮ ਪਾਓ ਇਧਰ, ਚਾਨਣਾ ਪਾਇਆ ਜਾਵੇ ਦੀ ਗੇਮ ਤੇ।
ਗੇਮ ਖੇਡਣ ਦੇ। ਕਿਹੜੀ ਗੇਮ ਖੇਡਣ ਦਾ ਦੱਸ?
ਅੱਛਾ,
ਬਹੁਤ ਬਹੁਤ ਫੇਮਸ ਗੇਮ ਆ।
ਹਾਂ।
ਅਸੀਂ ਸਾਰੇ ਖੇਡਦੇ ਆ।
ਨਾ ਦੱਸ ਦਾ ਬੀਜ ਬੀਜ ਨਾ, ਪ੍ਰਮੋਸ਼ਨ ਨਹੀਂ ਕਰਨੀ, ਪ੍ਰਮੋਸ਼ਨ ਨਹੀਂ ਅਜੇ ਆਪਾਂ ਪ੍ਰਮੋਸ਼ਨ
ਪ੍ਰਮੋਸ਼ਨ ਨਹੀਂ ਕਰਨੀ। viral ਨਹੀਂ ਕਰਨਾ।
ਆਜੋ ਮਿਲਦੇ ਆ ਗਾਇਜ਼, ਆ ਤੁਹਾਨੂੰ ਸਾਰਿਆਂ ਨਾਲ ਇੰਟਰਵਿਊ ਕਰਾਉਣੇ ਸਾਰਿਆਂ ਦਾ। ਇੱਧਰ ਰੱਖੋ। ਹੈਲੋ ਗਾਇਸ, ਸੈਚੋ ਸਾਹਿਬ।
ਆਹ ਸਾਡਾ ਵਨ ਮੈਨ ਆਰਮੀ ਐਸਐਚਓ ਸਾਹਿਬ।
ਓਏ, ਉਹ ਵਾਲਾ ਸੀਨ ਬੋ ਸਾਰੇ ਕਾਰਡ ਰੱਖੇ ਆ ਕਿ
ਕੁਝ ਹੈਗਾ ਵੀ ਤਾਂ ਖਾਲੀ ਆ।
ਪੈਨ ਕਾਰਡ ਹੀ ਇੱਕ। ਵੇਖੋ ਏਟੀਐਮ ਮੁੰਡਾ, ਪੈਸੇ ਧੇਲੇ ਵਾਲਾ ਸ਼ਖਸ, ਸ਼ੇਰਾ ਬਾਈ,
ਸ਼ਖਸ ਸ਼ਖਸ
ਉਹ
ਸ਼ੇਰਾ ਬਾਈ।
ਏਟੀਐਮ ਚੈੱਕ ਕਰ ਤੂੰ।
ਨਹੀਂ, ਹਲੇ ਫੀਸ ਦੇ ਆਏ ਹੋਣੇ ਸਾਰਿਆਂ ਦੇ ਇਕੱਠੇ ਕਰਕੇ ਦੋ ਇੱਕ ਜਣੇ ਨੂੰ।
ਇਹ ਚੋਂ ਸਾਰਿਆਂ ਦੇ ਇਹ, ਕਢਾਉਣਾ ਸੌ ਸੌ ਰੁਪਿਆ ਤੇ ਫੀਸ ਜਮਾ ਹੋਏ ਨੇ।
ਆਹ
तौबा तौबा तौबा, थारा मूड खराब कर दिया।
ਆਹ
ਥੋੜੇ ਥੋੜੇ ਨਾ,
ਅਕਾਊਂਟ ਬੰਦ ਕਰਾ ਦੇਣੇ ਅੱਜ ਸਾਰਿਆਂ ਚ ਸੌ ਸੌ ਕਢਾ ਕੇ।
ਬਸ ਬਸ।
ਥੋੜੇ ਥੋੜੇ ਜਮਾ ਕਰਾਈ ਦੇ, ਫਿਰ ਜ਼ਿਆਦੇ ਪੈਸੇ ਹੋਣੇ, ਫਿਰ
ਜ਼ੀਰੋ ਬੈਲੈਂਸ ਤੇ ਕਰਾਣੇ, ਜ਼ੀਰੋ ਬੈਲੈਂਸ ਤੇ।
ਹੂੰ ਅਕਾਊਂਟ ਹੈਗਾ ਹੋ ਜਾਂਦਾ।
ਫਿਰ ਹੈਂਗ ਹੋ ਜਾਂਦਾ ਉਹ ਅਕਾਊਂਟ, ਹੈਂਗ ਹੋ ਜਾਂਦਾ।
ਇਹ ਸਾਰੇ ਜ਼ੀਰੋ ਬੈਲੈਂਸ ਵਾਲੇ ਖਾਤੇ ਖੁੱਲੇ ਇੱਧਰ ਲਓ।
ਥੋੜੇ ਥੋੜੇ ਕਰਾਏ ਨਾ ਸਾਰਿਆਂ ਦੇ ਨਾਂ।
ਆਹ ਮੁੰਡੇ ਦੇ ਖਾਤੇ 'ਚ ਵੀ, ਆਹ ਮੁੰਡੇ ਨੂੰ ਬੰਦੇ ਪੈ ਜਾਓ। ਆਹ ਬੰਦੇ ਦਾ ਵੀ ਸ਼ਕਲ ਵਿਖਾਤੀ ਤੁਹਾਨੂੰ,
ਉਹ ਵੇਖ ਲਾ ਉੱਥੇ।
ਸੰਦੀਪ ਵਰਮਾ।
ਬਥੇਰੇ ਪੈਸੇ ਇਹਦੇ ਕੋਲ ਆਵੇ, ਚੈੱਕ ਕਰੋ।
ਲੈ, ਪਹਿਲਾਂ ਮਰੋੜ ਲਿਆ ਇਹਨੇ।
ਤਿੰਨ ਗੋ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ
ਜਸ਼ਨ, ਉਹਨੇ ਹੱਥ ਨਹੀਂ ਪਾਇਆ ਉਹਨੂੰ ਓਏ।
ਉਹਨੇ ਪਾਇਆ ਵਾ।
ਓਏ ਹੋਏ, ਐ ਟਾ ਦੋਵਾਂ ਚਿੰਗਾ ਜਾ ਓਏ। ਅੱਜ ਨਿਕਲੂ ਵੜੇਵੇ ਖਾਣੀ, ਮੁੰਡੀਆਂ ਦੇ ਸਿੰਗ ਫਸ ਗਏ, ਫਸ ਗਏ ਮੇਰੇ ਵੀਰਿਓ।
ਅੱਜ ਮਾਸਕ ਪਾੜ ਜਾਣਗੇ।
ਤੇ ਜ਼ੋਰ ਦੇ ਜ਼ੋਰ ਵੇਖੋ,
ਪ੍ਰੈਕਟੀਕਲ ਕਿਹਦੀ ਆ?
ਪਤਾ ਨਹੀਂ ਉਹਦੀ ਪ੍ਰੈਕਟੀਕਲ ਜਿਹੜੀ ਥੱਲੇ
ਡੋਲੇ ਤੋਂ ਸ਼ਰਟ ਪਾੜਦੀ ਹੋਈ ਕੀ।
ਉਹਦੀ ਨਹੀਂ ਆ ਇਹ।
ਹਾਂ,
ਆ ਤੇ ਕੰਮ ਨਬੇੜੇਗਾ।
ਓਯੋ ਯੋਰ ਪੰਜਾ S H O S H O.
ਹੁਣ ਲੱਗਣ ਲੱਗਾ ਅਸਲੀ ਪੰਜਾ। S H O ਗੰਜਾ। S H O ਲਾ ਰਿਹਾ ਏ ਕੁੜੀਆਂ ਵਾਂਗੂ ਜ਼ੋਰ।
ਓ ਵਾਹ,
ਛੇਤੀ ਕਰੋ, ਘਰ ਵੀ ਜਾਣਾ ਵਾ।
ਛੇਤੀ ਕਰੋ ਅਬੇ, ਜਲਦੀ ਕਰ ਵੀ, ਪਨਮੇਲ ਨਿਕਲਣਾ ਹੈ।
ਹੁਣ ਉਹਨੇ ਜਾਣ ਕੇ ਕਹਿਣਾ, ਐਸ ਐਚ ਓ ਨੇ ਹਾਰਨ ਲੱਗਣਾ, ਐਸ ਐਚ ਓ ਨੇ ਕਹਿਣਾ ਕਿ ਮੇਰਾ
ਸਾਲਾ ਚੁੱਭਦੀ ਬੜੀ ਯਾ, ਛੱਡ ਦਿੱਤਾ।
ਆ ਮੁੰਡਿਆਂ ਦਾ ਲੱਗ ਗਈ ਆ ਸ਼ਰਤ, ਜਿਹੜਾ ਜਿੱਤੂਗਾ ਉਹ ਚਾਹ ਪਿਆਊਗਾ।
ਇੱਕ
ਉਹ ਨਾ ਕਰ, ਨਾ ਕਰ, ਜਿਹੜਾ ਜਿੱਤੂਗਾ ਉਹ ਚਾਹ ਪਿਆਊਗਾ।
ਦੋ ਤਿੰਨ
ਚਲੋ, ਜਿਹੜਾ ਹਾਰੂਗਾ ਚਲੋ ਉਹ ਪਿਆ ਦਿਓ।
ਹਾਂ,
ਅੱਧੀ ਅੱਧੀ ਕਰ ਲਓ ਚਾਹ। ਚਲੋ ਗਾਂ ਜ਼ੋਰ ਲਾ ਆਰਮੀ ਬੋਏ, ਆਰਮੀ ਬੋਏ ਵੇਖ ਲਓ।
ਹੋ ਗਿਆ ਲੌਕ।
ਹੱਥ ਪਹਿਲਾਂ ਮਰੋੜ ਲਿਆ ਇਹਨੇ।
ਤੂੰ ਪਲੇਅਰ ਲੱਗ ਗਿਆ ਪੰਜਾ।
ਚੱਲ ਆ ਰੱਬ
ਕੋਨੀ ਕੋਨੀ ਕੋਨੀ। ਚਲੋ ਟੈਂ ਟਣ। ਮਾਰ ਜ਼ੋਰ ਐ ਸੱਚ, ਮੂੰਹ ਦਾ ਜ਼ੋਰ ਨਹੀਂ ਮਾਰਨਾ, ਹੱਥਾਂ ਨਾਲ ਮਾਰਨਾ ਵਾ।
ਮੈਂ ਕੰਬੀ ਜਾਂਦੇ ਤੁਸੀਂ ਦੇ।
ਅੜਕ ਤਾਂ ਜ਼ੋਰ ਲੱਗਣ ਡਿਆ। ਕਰਦੇ ਓਏ।
ਚੱਲ ਠੀਕ ਹੈ,
ਵਾਹ ਕਰਨਿਆ।
ਉਹ ਨਹੀਂ ਨਹੀਂ। Camera action.
ਚਲੋ ਐਕਸ਼ਨ। ਚਲੋ, ਬੋਲਣਾ ਨਹੀਂ ਆ, ਬੋਲਣਾ ਨਹੀਂ, ਸਲਾਹ ਨਹੀਂ ਕਰ, ਮੈਚ ਨਹੀਂ ਫਿਕਸ ਕਰਨਾ, ਚੁੱਪ ਕਰਕੇ ਲੱਭਣ ਜਾ ਲਾਓ।
ਦੋਵੇਂ ਪਲੇਅਰ ਧੜੱਲੀਦਾਰ ਆ, ਦੋਵੇਂ ਪਲੇਅਰ ਧੜੱਲੀਦਾਰ ਆ। ਚੀਟਿੰਗ ਕੋਈ ਨਹੀਂ। ਉਹ ਜਸ਼ਨ ਵੀਰੋ ਨੇ ਕਹਿੰਦੇ ਨੂੰ ਰੁਪਈਏ, ਜਸ਼ਨ ਵੀਰੋ ਨੂੰ ਕਹਿੰਦਾ ਕਿ ਹਾਰ ਜਾ, ਹਾਰ ਜਾ, ਇਦਾਂ ਨਹੀਂ, ਪੈਸਾ ਪੂਸਾ ਤੇ ਨੀ ਬਣਾਉਣਾ।
ਐਨੂੰ ਵੇਖੋ ਕੈਮਰੇ 'ਚ, ਵੇਖੋ ਕੈਮਰੇ 'ਚ। ਆਹੋ
ਕਾਸ਼ ਵੀਰ, ਪੈਸਾ ਤੇ ਨਹੀਂ ਬਣਾਉਣਾ। ਨਾ।
ਹਾਰਨਾ ਨਹੀਂ ਆ।
ਓਏ
ਹਮਾਰੇ ਅਰਸ਼ ਦੀ ਚੱਲੇ ਹੈ।
ਹਾਂ ਹਾਂ, ਨਾ ਛੇੜੋ ਯਾਰ ਮੁੰਡੇ ਨੂੰ, ਕੌਨਫੀਡੈਂਸ ਨਾਲ ਲਾਉਣ ਦੋ
ਮੇਰਾ ਸਾਲਾ ਲੱਗ।
ਵੀਰ ਦਾ ਡੋਲਾ, ਵੀਰ ਦਾ ਡੋਲਾ ਫੁੱਲੀ ਜਾਂਦਾ ਜੇ।
ਪੰਜ। ਉਹ ਡੋਲੇ ਦੇ ਪਰਾਂ ਪੰਪ, ਪਰਾਂ ਪਰਾਂ, ਡੋਲਾ ਡੋਲਾ ਡੋਲਾ, ਮੁੰਡੇ ਦਾ ਵੇ ਡੋਲਾ
ਪਰਾਂ।
ਬੋਲਾ ਚੈੱਕ ਕਰੋ ਮਾੜਾ।
ਵੇ ਇੱਧਰ ਇਹ ਡੋਲਾ।
ਆ ਵੀਰ ਹੁਣੀ ਉੱਧਰ ਦੇਖੋ।
ਜਸ਼ਨ ਜੀ ਪੂਰੀ ਜਾਨ ਆਂਦੇ ਹੋਏ।
ਓਏ।
ਜਸ਼ਨ ਦਾ ਮੂੰਹ ਠਾਨ ਹੁੰਦਾ ਹੈ, ਮੂੰਹ ਦਾ।
ਏ ਏ ਏ ਖਾਲਸਿਆ।
ਏ ਏ ਮੂੰਹ ਲਾਲ ਹੋ ਗਏ ਪਰ ਦੋਵਾਂ ਦੇ।
ਓਹੋ।
ਅਰਸ਼ ਅਰਸ਼।
ਇਹ ਪਿਛਲੇ ਵਿਨਰ ਪਿਛਲੇ ਵਿਨਰ ਇਹ।
ਤਾੜੀਆਂ ਤਾੜੀਆਂ। ਆਈ ਅਰਸ਼ਪ੍ਰੀਤ ਸਿੰਘ ਬਾਲਣ ਡਰ ਗਿਆ, ਡਰ ਗਿਆ, ਡਰ ਗਿਆ ਤੂੰ, ਡਰ ਗਿਆ ਵਾ, ਡਰ ਗਿਆ, ਡਰ ਗਿਆ, ਡਰ ਗਿਆ।
ਚਲੋ ਕਾਸ਼ ਦੀ ਕੋਈ ਬੈਠਣ ਲੱਗਾ ਸੀਟ ਤੇ ਕੋਈ ਬਹਿਣ ਨਹੀਂ ਦਿਆ।
ਮੇਰਾ ਤੇ ਨਵਰਾਜ ਦਾ।
ਆਹੋ ਆਂਦੇ
ਅਸੀਂ ਤੋਂ ਡਰੀ ਜਾਂਦੇ ਏ।
ਕਹਿੰਦੇ ਜੱਟ ਦਾ ਮੁਕਾਬਲਾ ਮੈਨੂੰ ਦੱਸ ਕਿੱਥੇ ਆ, ਨਹੀਂ ਜੱਟ ਦਾ ਮੁਕਾਬਲਾ। ਆਂਦੇ ਕੱਲਾ ਹੀ ਕੱਲਾ ਹੀ ਵੀਰ ਸ਼ੇਰ ਖਲੋਤਾ ਆਂਦਾ।
ਸਾਰੇ ਡਰੀ ਜਾਂਦੇ ਆ।
जलवा है हमारा यहाँ।
ਬਹਿ ਗਏ ਫੇਰ ਇੱਕ ਫੇਰ।
ਓਏ ਚੈਲੰਜ ਚੈਲੰਜ।
ਇੱਕ ਵਾਰ ਫਿਰ ਸੇ ਹਾਰਨੇ ਆ ਗਿਆ।
ਆਂਦੇ ਆਂਦੇ ਆਂਦਾ ਵੱਡੇ ਜਿਗਰੇ ਨਾਲ ਬਦਲੇ ਹਾਲਾਤ ਜਾਂਦੇ ਆ। ਹੁਣੇ ਵੀਰ ਹਾਰ ਕੇ ਹਟਿਆ ਏ ਤੇ ਫੇਰ ਆਪਣਾ ਪੰਜਾ ਲਾਉਣ ਲੱਗੇ ਨੇ। ਆ ਵੇਖਿਓ।
ਬਹੁਤ ਹੀ ਖੁਸ਼ੀ ਹੁੰਦੀ ਹੋਈ।
ਓਏ ਆ ਕਾਂਡੇ ਹੱਸੀ ਜਾਂਦੇ, ਲਾਓ ਪੰਜਾ।
ਹੁਣ ਦੁਬਾਰਾ।
ਓਏ ਆਂਦੇ ਕੁੰਡੀਆਂ ਦੇ ਸਿੰਗ ਫਸ ਗਏ, ਅੱਜ ਨਿਕਲੂ ਵੜੇਵੇਂ ਖਾਣੀ।
ਵਾਹ ਜੀ ਵਾਹ, ਮੁੰਡਾ ਕੁੜੀ ਨਾਲ ਸੋਹਣੀ, ਕੁੜੀ ਮੁੰਡੇ ਨਾਲ ਸੋਹਣਾ, ਇਹ ਵੀ ਕਹਿ ਦੋ।
ਵਾਹ ਜੀ ਵਾਹ।
ਵਾਹ ਜੀ ਵਾਹ।
ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ।
ਵਾਹ ਜੀ ਵਾਹ।
ਆਹੋ ਵਾਹ ਜੀ ਵਾਹ।
ਵਾਹ ਜੀ ਵਾਹ।
ਵਾਹ ਜੀ ਵਾਹ।
ਜ਼ੋਰ।
ਚੋਟੀ ਦਾ ਜ਼ੋਰ। ਨਵਰਾਜ ਰਹਿ ਗਿਆ, ਨਵਰਾਜ, ਚੱਲ ਨਵਰਾਜ। ਲਾ ਦੇ।
ਓਏ ਉਹ ਭਰਾ ਚੀਜੀ ਨਾਲ ਲਾ ਦਿੰਦਾ ਇਹਦੇ।
ਤਾੜੀਆਂ।
ਪੰਜਾ।
ਆਹੋ ਵੇ।
ਚੱਲ ਚੱਲ ਫਿਰ ਵੇਖੀ ਜਾਂਦੀ ਅੱਜ।
ਉਹ ਮੈਂ ਨੜੀ ਲਿਆ, ਮਾੜੀ ਮੋਟੀ ਨਹੀਂ ਗੱਲ ਕਹਿਣੀ।
ਉਹ ਫਿਰ
ਐ ਕਰਕੇ ਐ ਕਰਕੇ ਐ ਕਰਕੇ ਸ਼ਕਤੀ ਨਾਲ ਉਹ ਰੋਕ ਦਿੰਦਾ ਸਮਾਂ।
ਕੀ?
ਚੱਲੀਏ ਯਾਰ। ਸਮਾਂ।
ਅੱਛਾ।
ਟਾਈਮ ਟਾਈਮ
ਹਾਂ, ਸਮਾਂ ਰੋਕ ਦਿੰਦਾ ਏ।
ਟਾਈਮ ਟਾਈਮ।
ਘੜੀਆਂ।
ਉਹ ਡਾਕਟਰ ਸਟ੍ਰੇਂਜ ਨਹੀਂ ਆਏ, ਮੈਂ ਨੜੀ ਲਿਆ।
ਹਾਂ।
ਲੂਸੀਫਰ ਵੇਖਿਆ?
ਖਤਮ, bye bye, tata, good bye, ਗਿਆ।